ਕੁਛ ਨੀ ਹਾਲ ਇਹਦਾ ਡੈਣ ਜੀ ਦਾ, ਇਹਨੇ ਤੇ ਮੇਰਾ ਨਾ ਜੀਣਾ ਹੀ ਹਰਾਮ ਕੀਤਾ ਵਾ। ਐਵੇਂ ਆ ਗਈ ਮੈਂ ਤੇ ਦੋ ਰੋਟੀਆਂ ਖਾਣੀਆਂ ਭਾਰੂ ਕੀਤੀਆਂ ਵਾ, ਦੋ ਖਵਾਲ ਕੇ ਤੇ ਚੌਵਾਂ ਜਿੰਨਾ ਕੰਮ ਕਰਾ ਲੈਂਦੀ ਮੇਰੇ ਕੋਲ ਬੁਲਾ ਕੇ ਥਾਂ ਦੀ।
ਕਵਲ, ਹਾਂ ਕੀ ਕਰਨ ਡਈ ਏ ਤੂੰ? ਤੂੰ ਨਹੀਂ ਇਹ ਕੰਮ ਕੋਈ ਵੀ ਕਰਨਾ। ਜੇ ਤੂੰ ਆਈ ਹੈ ਨਾ ਚਾਰ ਦਿਨ, ਤੰਗ ਦੇ ਕੇ ਤੈਨੂੰ ਅੱਗੇ ਸਹੁਰੇ ਨੇ ਇੱਥੇ ਕੱਢਿਆ ਵਾ, ਤੇ ਆਰਾਮ ਨਾਲ ਨਾ ਆਪਣਾ ਬਹਿ ਖਲੋ ਨਹਾ ਧੋ ਕੇ। ਇਹੋ ਜਿਹਾ ਕੰਮ ਤੂੰ ਨਹੀਂ ਕਰਨਾ, ਆਪੇ ਉਹ ਕਰੂਗੀ। ਉਹ ਮਹਾਰਾਣੀ ਬੈਠੀ ਉੱਤੇ ਪਲੰਘ ਤੇ ਚੜ ਕੇ।
ਮੰਮੀ, ਉਹਨੇ ਨਾ ਧਮਕੀ ਨਾਲ ਕੰਮ ਕਰਾਇਆ ਵਾ, ਆਂਦੀ ਚਾਹ ਪਾਣੀ ਫਿਰ ਮਿਲਣਾ ਜੇ ਕੰਮ ਕਰੇਂਗੀ, ਤੇ ਹੁਣ ਨੀ ਤੈਨੂੰ ਵੇਲੀ ਨੂੰ ਖਵਾਲਣੀਆਂ ਵੀ।
ਉੱਠ ਕੇ ਚੁੱਪ ਕਰਕੇ ਖਲੋ ਜਾ।
ਮੰਮੀ, ਖਲੋ ਕਿੱਦਾਂ ਜਾਵਾਂ ਵੀ? ਜੇ 2 ਮਿੰਟ ਵੀ ਜਾ ਕੇ ਬੈਣੀ ਆ ਨਾ ਤੇ ਬਹਿਣ ਨਹੀਂ ਦਿੰਦੀ। ਇਹਨੇ ਤੇ ਮੇਰਾ ਜੀਣਾ ਹਰਾਮ ਕੀਤਾ ਵਾ। ਰੋਟੀ ਦੋ ਬੁਰਕੀਆਂ ਖਾਣੀ ਆ, ਉਹ ਵੀ ਆਂਦੀ ਆ ਵੀ ਇਹਦੇ ਢਿੱਡ ਚੋਂ ਕੱਢ ਲਾਂ ਮੈਂ।
ਤੂੰ ਰੋਟੀ ਖਾਣੀ ਨਾ ਤੇ ਬਹਿ ਕੇ ਖਾ ਲਾ, ਤੈਨੂੰ ਮੈਂ ਦਊਂਗੀ ਪਕਾ ਕੇ ਤੇ ਪਾ ਕੇ ਵੀ ਦਊਂ ਥਾਲੀ 'ਚ। ਉਹ ਘਰ ਦੀ ਮਾਸੀ ਨਹੀਂ ਲੱਗਦੀ ਵੀ ਜਿਹੜੀ ਤੈਨੂੰ ਕਹਿੰਦੀ ਹੈ ਕੰਮ ਉਹਨੂੰ ਕਰਨ ਨੂੰ ਡਾਊਂਗੀ। ਤੂੰ ਬਿਲਕੁਲ ਨਹੀਂ ਕੋਈ ਵੀ ਕੰਮ ਕਰਨਾ।
ਮੈਂ ਤੇ ਆਖਿਆ ਵਾ, ਮੈਂ ਕਿਹਾ ਮੰਮੀ ਸਾਹਮਣੇ ਮੈਨੂੰ ਕਹਿ ਕੇ ਵੇਖੀ, ਆਂਦੀ ਮੈਂ ਨਹੀਂ ਤੇਰੀ ਮਾਂ ਕੋ ਡਰਦੀ।
ਏਦਾਂ ਕਹਿੰਦੀ? ਖਲੋ, ਆ ਲੈਣ ਦੇ ਜਰਾ, ਉਹਦੇ ਗੁੱਤੇ ਵਾਲ ਮੈਂ ਦਿੰਨੀ ਜਰਾ ਕੁ।
ਮੰਮੀ, ਦੋ ਟਾਈਮ ਦੀ ਰੋਟੀ ਖਾਣੀ ਆ, ਜੇ ਕੰਮ ਕੀਤਿਆਂ ਮੈਨੂੰ ਸੌਖੀ ਮਿਲ ਜੇ ਤੇ ਹੋਰ ਕੀ ਚਾਹੀਦਾ ਵਾ, ਤੇ ਕਰ ਲੈਣ ਦੋ ਮੈਨੂੰ ਕੰਮ।
ਆਹ ਕੰਮ ਕਰਕੇ ਤੂੰ ਰੋਟੀ ਖਾਣੀ ਆ? ਇਹ ਘਰ ਤੇਰੇ ਵਿੱਚ ਬਹੁਤ ਕੁਝ ਵਾ, ਚੁੱਪ ਕਰਕੇ ਨਾ ਤੇ ਬਹਿ ਜਾ, ਆਪੇ ਉਹ ਕਰੂਗੀ। ਨਹੀਂ ਤੇ ਦਿਹਾੜੀ ਤੇ ਜਨਾਨੀ ਕੋਈ ਡਾਹ ਕੇ ਤੇ ਕਰਵਾ ਲੂਗੀ। ਬਥੇਰੇ ਘਰ ਵਾਲਾ ਉਹਦੇ ਪੈਸੇ ਘਲਾਉਂਦਾ, ਸਾਡੇ ਕਿਹੜੇ ਅਕਾਊਂਟਾਂ 'ਚ ਆਉਂਦੇ, ਉਹਦੇ ਅਕਾਊਂਟ 'ਚ ਹੀ ਆਉਂਦੇ ਨਾ। ਤੇ ਜੇ ਕੱਢ ਵੀ ਲਊਗੀ ਚਾਰ ਤੇ ਕੋਈ ਆਖਰ ਨਹੀਂ ਆ ਚੱਲੀ। ਤੇ ਉਹਨੂੰ ਮੈਂ ਪੁੱਛਦੀ ਆ ਨਾ ਚੰਗੀ ਤਰ੍ਹਾਂ।
ਨਹੀਂ ਨਹੀਂ ਮੰਮੀ, ਤੁਸੀਂ ਨਾ ਪੁੱਛਿਓ ਵੀ, ਐਵੇਂ ਮੇਰਾ ਕਰਕੇ ਨਾ ਤੁਸੀਂ ਕਪੱਤ ਪਾਓ ਆਪਣੇ ਘਰ।
ਕਿਤੇ ਨੀ ਕਪੱਤ ਪੈਂਦਾ, ਤੂੰ ਡਰ ਨਾ, ਤੂੰ ਵੇਖ ਸਹੀ ਗਾੜੀ ਗਾੜੀ ਬਣਦਾ ਕੀ ਅਜੇ। ਕਵਲ, ਬਿਲਕੁਲ ਨਹੀਂ ਬਾਲਟਾ ਚੁੱਕਣਾ, ਚੱਲ ਉੱਥੇ ਬਹਿ, ਇੱਧਰ ਆ ਮੇਰੀ ਗੱਲ ਸੁਣ।
ਮੰਮੀ, ਚੁੱਕ ਲੈਣ ਦੇ, ਫੇਰ ਐਵੇਂ ਰੌਲਾ ਪਾਊਗੀ।
ਕਿਤੇ ਨਹੀਂ ਰੌਲਾ ਪਾਉਂਦੀ ਤੂੰ, ਤੈਨੂੰ ਮੈਂ ਅੱਗੇ ਵੀ ਸਮਝਾਇਆ ਵੀ ਨਾ ਡਰਿਆ ਕਰ, ਤੂੰ ਤੇ ਐਉਂ ਡਰ ਨਹੀਂ ਆ ਜਿੱਦਾਂ ਕਿਤੇ ਬਗਾਨੇ ਘਰ ਆਈ ਆ, ਤੂੰ ਆਪਣੇ ਘਰ ਆਈ ਆ, ਬਹਿ ਆਰਾਮ ਨਾਲ। ਮੇਰੀ ਗੱਲ ਸੁਣ, ਤੈਨੂੰ ਮੈਂ ਸਮਝਾਉਣੀ ਆ ਵੀ ਨਾ ਡਰਿਆ ਕਰ। ਉਹਦਾ ਜੁੱਲੀ ਬਿਸਤਰਾ ਵੇਖੀ ਕਿੱਦਾਂ ਮੈਂ ਗੋਲ ਕਰਕੇ ਨਾ ਉਹਨੂੰ ਪੇਕੇ ਘਲਾਉਂਦੀ ਕਿੱਦਾਂ, ਤੇ ਤੂੰ ਕਿਹੜੀ ਗੱਲੋਂ ਐਵੇਂ ਇਦਾਂ ਕਰੀ ਜਾਂਦੀ ਰਹਿੰਦੀ ਆ?
ਮੇਰਾ ਜੁੱਲੀ ਬਿਸਤਰਾ ਗੋਲ ਕਰਾਉਣ ਵਾਲਾ ਇੱਥੇ ਕੌਣ ਜੰਮਿਆ? ਇਹਦਾ ਕਰਾਓ ਜਿਹਦਾ ਕਰਨਾ ਵਾ। ਬੈਠੀ ਇੱਥੇ ਮੇਰੇ ਘਰ ਆਣ ਕੇ ਡੇਰੇ ਲਾ ਕੇ, ਇਹਨੂੰ ਕੱਢੋ ਇੱਥੋਂ।
ਪੁੱਤ, ਤੂੰ ਘਰ ਪਿੱਛੋਂ ਲਿਆਂਦਾ ਸੀ, ਅਕਸਰ ਸਾਡਾ ਬਣਿਆ ਹੀ ਆ, ਤੂੰ ਵੀ ਇਸ ਘਰ ਦੀ ਮਾਲਕ ਬਣੀ ਆ, ਉਹ ਵੀ ਇਸੇ ਘਰ 'ਚ ਹੀ ਜੰਮੀ ਪਲੀ ਆ।
ਜਦੋਂ ਧੀਆਂ ਜੰਮੀਆਂ ਪਲੀਆਂ ਵਿਆਹੀਆਂ ਜਾਂਦੀਆਂ ਨਾ, ਉਦੋਂ ਉਹਨਾਂ ਦਾ ਆਹੀ ਘਰ ਹੁੰਦਾ। ਜਦੋਂ ਇਹਨੂੰ ਵਿਆਹ ਤਾ ਨਾ, ਇਹਦਾ ਘਰ ਉਹ ਆ, ਇੱਥੇ ਕੀ ਕਰਦੀ ਆ?
ਜਿੰਨਾ ਚਿਰ ਮੈਂ ਜਿੰਦੀ ਆ ਨਾ, ਤੇਰਾ ਕੋਈ ਫਰਜ਼ ਨਹੀਂਗਾ ਮੇਰੇ ਕੁੜੀ ਨੂੰ ਆਖਣੀ। ਖਬਰਦਾਰ ਜੇ ਉਹਦੇ ਵੱਲ ਉਂਗਲ ਚੁੱਕੀ ਕਿਤੇ ਤੇ।
ਜੇ ਮਾਤਾ ਤੂੰ ਜੀਂਦੀ ਸੀ ਤੇ ਆਪਣਾ ਪੋਤੀ ਨਾ ਵਿਆਹੁੰਦੀ, ਨੂੰਹ ਨਾ ਲਿਆਉਂਦੀ ਤੇ ਆਪੇ ਇਹਨੂੰ ਘਰੇ ਬਿਠਾ ਛੱਡਦੀ।
ਤੇ ਜੇ ਪੁੱਤ ਵਿਆਹ ਲਿਆ ਤੇ ਇਹਦਾ ਮਤਲਬ ਆ ਵੀ ਇਹਨੂੰ ਘਰੋਂ ਕੱਢ ਦੇਣਾ? ਇਹ ਘਰ ਦੀ ਹੱਕਦਾਰ ਵਾ, ਅਜੇ ਉਹਦਾ ਪਿਓ ਜਿੰਦਾ ਜਾਗਦਾ ਵਾ ਔਰ ਰਾਤ ਸਾਨੂੰ ਕਮਾ ਕੇ ਦਿੰਦਾ, ਬਾਹਰੋਂ ਲਿਆਉਂਦਾ, ਸਭ ਕੁਝ ਦਿੰਦਾ ਤੇ ਰੋਟੀ ਪਾਣੀ ਪਕਾ ਕੇ ਤੇ ਅਸੀਂ ਦਿੰਨੇ ਆ ਖਾਣ ਪੀਣ ਵਾਸਤੇ। ਤੇ ਤੇਰਾ ਫਰਜ਼ ਨਹੀਂਗਾ ਪੁੱਤ ਹਾਂ ਗੱਲ ਕਹਿਣ ਦਾ, ਤੇ ਨਾ ਇਹ ਤੋਂ ਗਾਂਹ ਮੇਰੀ ਧੀ ਨੂੰ ਕੁਝ ਮਾੜਾ ਚੰਗਾ ਬੋਲੀ।
ਮਾਤਾ, ਮੈਂ ਤਾਂ ਬੋਲੂੰਗੀ, ਹੁਣ ਮੈਂ ਵਿਆਹੀ ਆਈ ਹਾਂ ਇਸ ਘਰ ਦੇ ਵਿੱਚ ਆ, ਸਾਰੇ ਘਰ ਦੇ ਉੱਤੇ ਮੇਰਾ ਹੱਕ ਵਾ। ਇਹ ਕੌਣ ਹੁੰਦੀ ਆ?
ਤੈਨੂੰ ਮੈਂ ਅੱਗੇ ਵੀ ਕਿਹਾ ਵਾ ਵੀ ਤੇਰਾ ਹੱਕ ਇਸ ਘਰ ਦੇ ਵਿੱਚ ਹੈ ਨਹੀਂਗਾ, ਅੱਜ ਇਹ ਮੇਰਾ ਹੱਕ ਵਾ, ਅਜੇ ਇਹਨੂੰ ਮੈਂ ਸਾਰਾ ਬਣਾਉਣ ਡਈ ਆ। ਤੂੰ ਇਹ ਤੇ ਕੀ ਲਾਤਾ ਤੇ ਕੀ ਬਣਾ ਲਿਆ ਤੂੰ?
ਤੇ ਜਿਹੜਾ ਮੇਰਾ ਬੰਦਾ ਕਮਾਈ ਕਰਕੇ ਪਾਉਣ ਡਿਆ, ਉਹ ਕਿੱਥੇ ਗਈ ਆ?
ਉਹ ਤਾਂ ਤੇਰੇ ਨਹੀਂ ਹਾਂ ਸੌਂਗ ਬੋਂਗ ਪੂਰੇ ਹੁੰਦੇ, ਘਰ ਦੇ ਵਿੱਚ ਲਾਇਆ ਕਿ ਪੁੱਛ ਤੇ ਸਹੀ ਉਹਨੂੰ।
ਸਭ ਕੁਝ ਲਾਉਣ ਡਈ ਆ ਤੇ ਸਭ ਕੁਝ ਕਰਨ ਡਈ ਆ, ਉਦਾਂ ਹੀ ਨਾ ਹੈ ਨੀਗਾ। ਗੁੰਮ ਸੁੰਮ ਕਰਕੇ ਸਭ ਕੁਝ ਇਹਦੇ ਬੋਝਾਂ ਤੇ ਤੂੰ ਪਾਉਣ ਗਿੱਜੇ ਆ। ਮਾਤਾ, ਮੈਂ ਤੈਨੂੰ ਦੱਸੀ ਜਾਨੀ, ਸੁਧਰ ਜਾ, ਤੇ ਇਹਨੂੰ ਵੀ ਸੁਧਾਰ ਲਾ। ਤੇਰੇ ਹੀ ਨਾ ਕੰਮਾਂ ਨੇ ਇਹਦਾ ਘਰ ਪੱਟ ਕੇ ਰੱਖਤਾ ਹੀ ਉਹ। ਇਹ ਨਾ ਉਧਰ ਜੋਗੀ ਰਹੀ, ਨਾ ਇੱਧਰ ਜੋਗੀ ਰਹੀ। ਦੋ ਬੇੜੀਆਂ ਤੇ ਪੈਰ ਧਰੀਏ ਨਾ, ਕਦੇ ਨਹੀਂ ਬੰਦਾ ਸਹੀ ਰਹਿੰਦਾ।
ਮੈਂ ਤਾਰ ਲੂੰਗੀ ਬੇੜੀ ਇਹਦੀ। ਮੈਂ ਜਿੰਨਾ ਚਿਰ ਜੀਊਂਗੀ ਨਾ ਤੇ ਮੈਂ ਅਜੇ ਦੇਣਾ ਵਾ, ਤੇ ਤੁਹਾਡੇ ਨਾ ਹੋ ਪਹੁੰਚ, ਤੇਰੇ ਨਾ ਦਿੰਦੇ ਹੋਣਗੇ, ਮੇਰੇ ਕੋਲ ਅਜੇ ਹੱਕ ਹੈਗਾ, ਮੈਨੇ ਲੈ ਲੈਣਾ ਮੇਰੇ ਕੋਲ ਅਜੇ।
ਮੇਰੇ ਮਾਪੇ ਪੇਕੇ ਬਥੇਰਾ ਦਿੰਦੇ, ਪਰ ਮੈਂ ਇਹਦੇ ਵਾਂਗੂ ਡੇਰੇ ਨਹੀਂ ਲਾ ਲਾ ਕੇ ਬਹਿੰਦੀ ਜਾ ਕੇ ਵੀ ਆਪਣੀਆਂ ਭਰਜਾਈਆਂ ਦਾ ਸਰੀਕਾ ਬਣਾ। ਮੈਨੂੰ ਕੀ ਲੋੜ ਵਾ? ਇਹ ਜੋ ਬੈਠੀ ਆ ਤੇ ਮੇਰਾ ਸਰੀਕਾ ਬਣ ਆ। ਮੈਂ ਤਾਂ ਜਿਹੜੀ ਚਾਹ ਲਿਆਈ ਸੀ, ਮੇਰਾ ਮੱਥਾ ਡੰਮਦਾ ਕਾਨੀ ਠੂਸ ਲਾ। ਹੁਣ ਏਦਾਂ ਬੈਠੀ ਆ ਜਿੱਦਾਂ ਕੋਈ ਜਾਣਦੀ ਨਹੀਂ ਹੈਗੀ। ਐਡੀ ਵੀ ਤੂੰ ਭੋਲੀ ਨਹੀਂ ਜਿੱਡੀ ਸ਼ਕਲ ਬਣਾਈ ਆ। ਬਾਕੀ ਮੰਮੀ, ਤੁਸੀਂ ਵੀ ਮੇਰੀ ਇੱਕ ਗੱਲ ਸੁਣ ਲਓ, ਇਹਨੂੰ ਕਹੋ ਆਪਣੇ ਘਰ ਵਿੱਚ ਦਖਲਅੰਦਾਜ਼ੀ ਦੇ, ਮੇਰੇ ਘਰ 'ਚ ਦਖਲਅੰਦਾਜ਼ੀ ਦੇਣ ਦੀ ਕੋਈ ਲੋੜ ਨਹੀਂ ਹੈਗੀ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂਗਾ।
ਮੈਂ ਆਪੇ ਕਰ ਲੂੰ ਗੱਲ, ਤੁਰੀ ਜਾ ਤੂੰ ਆਪਣਾ ਕੰਮ ਕਰ ਜਾ ਕੇ। ਸਾਡੇ ਨੀ ਚਾਹ, ਇਹ ਚਾਹ ਨਹੀਂ ਪੀਣੀ, ਇਹ ਤੇ ਸਾਨੂੰ ਜ਼ਹਿਰ ਨੂੰ ਵੀ ਮਾੜੀ ਚਾਹ, ਅਸੀਂ ਨਹੀਂ ਪੀਣੀ ਬਿਲਕੁਲ।
ਆਹੇ।
ਤਾਂ ਕੀ ਪਾਤਾ ਵਿੱਚ ਉਹਨੇ, ਕੀ ਨਹੀਂ?
ਕੁਛ ਨਹੀਂ ਪਾਤਾ, ਮੈਂ ਸਵੇਰ ਦੀ ਇੱਲਣ ਹੋ ਗਈ ਕੰਮ ਕਰ ਕਰਕੇ, ਤੇ ਪੀ ਲੈਂਦੇ ਹਾਂ ਘੁੱਟ।
ਜਿਹੜੇ ਜ਼ਿਆਦੇ ਨਸ਼ੇ ਟੁੱਟੇ ਰਹਿੰਦੇ ਆ, ਪੀ ਲੈਂਦੇ ਆ ਘੁੱਟ ਕੇ, ਡੀ ਮਰਨ ਡਈ ਆ। ਮੈਂ ਬਣਾ ਦੇਣੀ ਆ ਚਾਹ ਤੇ ਪੀ ਲਈ।
ਇਹੋ ਪੀ ਲੈਂਦੇ, ਕੁਛ ਨਹੀਂ ਪਾਤਾ।
ਆ ਨਾ ਪੰਗਲ ਜਿਹਾ ਆਪਾਂ ਨਾ ਡੋਲ, ਮੈਨੂੰ ਤੇ ਚੰਗੀ ਨਹੀਂ ਲੱਗਣੀ ਤੇ ਸ਼ਕਲ ਨਹੀਂ ਆਦੀ ਅਕਲ ਆ, ਤੈਨੂੰ ਫੜ ਕੇ ਗਲਾਸ ਨੂੰ ਪੀਣ ਲੱਗ ਪਈ ਆ। ਤੇ ਨਾਲੇ ਦੱਸ ਵੀ ਆ ਸਾਰਾ ਕੰਮ ਤੂੰ ਹੀ ਕੀਤਾ ਵਾ?
ਮੈਂ ਹੀ ਕੀਤਾ ਵਾ, ਤੇ ਆਂਦੀ ਸੀ ਪਹਿਲਾਂ ਕੰਮ ਕਰ ਤੇ ਫਿਰ 4 ਵਜੇ ਚਾਹ ਦਊਂਗੀ।
ਤੇ ਉਹ ਕੀ ਕਰਨ ਡਈ ਸੀ ਅੰਦਰ?
ਉਹ ਅੰਦਰ ਲੰਮੇ ਪਈ ਸੀ, ਕਦੀ ਫੋਨ ਚਲਾਉਣ ਡੈ ਪੈਂਦੀ, ਕਦੀ ਆ ਕੇ ਫਿਰ ਮੈਨੂੰ ਡੈ ਪੈਂਦੀ ਵੀ ਇੱਥੇ ਕੂੜਾ ਰਹਿ ਗਿਆ ਤੇ ਇੱਥੇ ਰਹਿ ਗਿਆ।
ਉਹ ਬਹੁਤ ਥੱਕ ਗਈ ਸੀ, ਉਹਨੂੰ ਤੈਨੂੰ ਡਾਹ ਛੱਡਿਆ ਕੰਮ ਕਰਨ ਨੂੰ, ਉਹਨੂੰ ਬਿਮਾਰੀ, ਉਹਨੂੰ ਵੀ ਨਾਲ ਤੋਰਦੀ ਆ ਵੀ ਚੱਲ ਭਾਬੀ ਦੋਵੇਂ ਜਣੇ ਕਰੀਏ ਕੰਮ।
ਮੇਰੀ ਦੁਨੀਆ ਵਾਹ ਪੇਸ਼ ਨਹੀਂ ਜਾਣ ਦਿੱਤੀ ਤੇ ਤੁਸੀਂ ਵੀ ਜਾ ਕੇ ਤੇ ਬਸ ਗਵਾਂਢੀਆਂ ਦੇ ਘਰ ਹੀ ਬਹਿ ਗਏ। ਤੁਹਾਨੂੰ ਨਹੀਂ ਪਤਾ ਵੀ ਮੈਂ ਵਾਂ ਘਰ, ਉਹਦਾ ਤੇ ਪਤਾ ਹੀ ਆ ਤੁਹਾਨੂੰ ਸਗਾਤ ਦਾ।
ਨਾ ਮੈਨੂੰ ਨਾ ਕਿਸੇ ਬੰਨੇ ਨਿਕਲਣ ਦਿਓ, ਉਹ ਗਵਾਂਢਣ ਠੀਕ ਨਹੀਂ ਸੀ ਤੇ ਮੈਂ ਕਿਹਾ ਚੱਲ ਘੜੀ ਕੁ ਟਾਈਮ ਹੋਆ ਤੇ ਪਤਾ ਲੈ ਆਉਂਦੀ ਆ ਜਾ ਕੇ, ਤੇ ਤੁਸੀਂ ਆਉਂਦੇ ਨੂੰ ਹੋਰ ਹੀ ਝੱਜ ਰੌਲਾ ਪਾ ਕੇ ਬੈਠੀਆਂ ਵਾ।
ਮੈਂ ਕਾਹਦਾ ਪਾਉਣਾ ਵਾ, ਉਹ ਤੇ ਸੱਚੀ ਮੈਨੂੰ ਜੀਣ ਨਹੀਂ ਦੇਣ ਡਈ।
ਐਦਾਂ ਦੇ ਕੰਮ ਔਖਾ ਹੀ ਆ। ਇਹ ਤੇ ਮਾਵਾਂ ਧੀਆਂ ਕਿਸੇ ਨੂੰ ਵਾਰੇ ਨਹੀਂ ਆਉਣ ਦਿੰਦੀਆਂ। ਕਿਤੇ ਇੱਕ ਕਹੋ ਤੇ 100 ਸੁਣਾਉਂਦੀਆਂ ਅੱਗਿਓਂ। ਕਿਉਂ ਨਾ ਇਦਾਂ ਕਰਾਂ, ਇਹਦੇ ਸਹੁਰੇ ਹੀ ਜਾ ਕੇ ਆਵਾਂ। ਨਾ ਤੇ ਇਹਦੇ ਸਹੁਰੇ ਨੂੰ ਫੋਨ ਕਰਦੇ ਆ ਤੇ ਨਾ ਹੀ ਮੈਨੂੰ ਲੱਗਦਾ ਉਹਨਾਂ ਨੇ ਇਹਦੇ ਮਗਰ ਗੇੜਾ ਮਾਰਿਆ ਵਾ। ਮੈਨੂੰ ਨੀ ਲੱਗਦਾ ਉਹਨਾਂ ਨੇ ਇੱਥੇ ਲੈ ਕੇ ਜਾਣਾ ਇਹਨੂੰ। ਇਦਾਂ ਕਰਦੀ ਆ, ਜਾ ਕੇ ਤੇ ਵੇਹਨੀ ਆ, ਵੇਖਦੀ ਆ ਉਹ ਕਿੱਥੋਂ ਬੋਲਦੇ ਆ, ਵੀ ਇਹਨੂੰ ਸਗਾਤ ਨੂੰ ਲੈਣ ਆਉਣਾ ਵੀ ਆ ਕਿ ਨਹੀਂ ਆਉਣਾ। ਮੈਨੂੰ ਤੇ ਲੱਗਦਾ ਉਹਨਾਂ ਨੇ ਵੀ ਸ਼ੁਕਰ ਹੀ ਕੀਤਾ ਹੋਣਾ ਇਹਨੂੰ ਘਰੋਂ ਕੱਢ ਕੇ। ਕਿਉਂ ਨਾ ਇਦਾਂ ਕਰਾਂ, ਤਿਆਰ ਹੋ ਕੇ ਤੇ ਇਹਦੇ ਸਹੁਰੇ ਜਾ ਕੇ ਆਵਾਂ, ਨਾਲੇ ਤੇ ਮੁੰਡੇ ਵੱਲੋਂ ਪੁੱਛ ਆਉਂਗੀ ਤੇ ਨਾਲੇ ਇਹਦੀ ਕੋਈ ਖਬਰ ਖੁਬਰ ਲੈ ਆਉਂਗੀ ਵੀ ਉਹ ਕਿੱਥੋਂ ਬੋਲਦੇ ਆ, ਉਹ ਵੀ ਕੀ ਚਾਹੁੰਦੇ ਆ ਵਿੱਚੋਂ। ਚੱਲ ਮਣਾ, ਹੋ ਤਿਆਰ ਤੇ ਚੱਲ ਫੇਰ, ਟਾਈਮ ਨਾਲ ਜਾਊਂਗੀ ਤੇ ਟਾਈਮ ਨਾਲ ਮੁੜਨ ਵਾਲੀ ਬਣੂੰਗੀ।
ਕਿੱਥੇ ਚੱਲੇ ਈ ਓ?
ਉਹ ਜਾਣਾ ਜੂਣਾ ਕੀ ਆ, ਮੈਂ ਪੈਸਿਆਂ ਦਾ ਪਤਾ ਕਰਨ ਚੱਲਿਆ ਵੀ ਪਹਿਲੋਂ ਮੈਂ ਜਾਣਾ ਆੜ੍ਹਤੀ ਵੱਲ, ਫੇਰ ਜੇ ਉਹਨੂੰ ਪੱਲਾ ਫੜਾਤਾ ਠੀਕ ਆ, ਨਾ ਹੋਇਆ ਤੇ ਮੈਂ ਕਿਸੇ ਨੂੰ ਪੈਸੇ ਪੁੱਛੇ ਆ, ਉਹਦੇ ਵੱਲ ਜਾਣਾ ਵਾ।
ਹਾਏ ਹਾਏ, ਵੇਖ ਲੋ ਹਾਂ, ਐਵੇਂ ਤਾਂ ਨਹੀਂ ਆਂਦੇ ਸੋਚੀ ਦਾ ਕੋਹ ਵਾ ਤੇ ਹੋ ਕੋਹ ਜਾਂਦਾ ਵਾ। ਆਹ ਗੱਲ ਸੋਚੀ ਨਹੀਂ ਸੀ ਵੀ ਆਹ ਵੀ ਸਾਨੂੰ ਅਣਗਿਣਤੀ ਖਰਚਾ ਪੈ ਜਾਣਾ ਵਾ।
ਜੇ ਸੋਚਿਆ ਸਭ ਕੁਝ ਹੋ ਜੇ ਨਾ ਤੇ ਫੇਰ ਬੰਦਾ ਜਿਹੜਾ ਉਹ ਰੱਬ ਹੀ ਬਣ ਸਕਦਾ ਵਾ। ਪਰ ਚਲੋ ਅਸੀਂ ਤੇ ਇਹ ਆਨੇ ਵੀ ਭਾਈ ਨੱਠ ਕਰੀਏ, ਉਹਦੀ ਜਾਨ ਬਚ ਜਾਏ।
ਆਖਣ ਤੇ ਇਹੋ ਹੀ ਡਏ ਆ ਤੇ ਹੁਣ ਮੁੰਡਾ ਵਿਚਾਰਾ ਵੀ ਉੱਥੇ ਬੈਠਾ ਵਾ ਤੇ ਤੁਸੀਂ ਵੀ ਜੇ ਪੈਸੇ ਮਿਲ ਜਾਣ ਫੇਰ ਤੇ ਠੀਕ ਵਾ, ਤੇ ਜੇ ਨਾ ਮਿਲੇ ਤੇ ਫੇਰ ਅਸੀਂ ਕੀ ਕਰਾਂਗੇ? ਚੰਡੀਗੜ੍ਹ ਦੇ ਤੇ ਨਾ ਖਰਚੇ ਹੀ ਬੜੇ ਆ।
ਉਹ ਦੁੱਖ ਸੁੱਖ ਸਰੀਰਾਂ ਨਾਲ ਹੁੰਦੇ ਆ ਤੇ ਆ ਜਿਹੜੀ ਕਮਾਈ ਕਰੀਦੀ ਆ ਕਾਹਦੇ ਲਈ ਕਰੀਦੀ ਆ? ਤੇ ਪੈਸੇ ਜੇ ਚੁੱਕ ਲਾਂਗੇ ਤੇ ਲੱਥ ਵੀ ਜਾਣਗੇ, ਸਾਨੂੰ ਤਾਂ ਉਹਦੇ ਨਾਲ ਵਾਸਤਾ ਵੀ ਉਹ ਬਚਣੀ ਚਾਹੀਦੀ ਆ।
ਹੈ ਤੇ ਸਹੀ ਆ, ਪਰ ਇਹ ਆ ਨਾ ਅੱਬਰ ਪੈਸਾ ਜਿਹੜਾ ਵਾ ਨਾ ਉਹ ਖਰਚਿਆ ਜਿਹੜਾ ਜਾਵੇ ਨਾ ਉਹ ਦੁਖਦਾ ਰਹਿੰਦਾ ਵਾ। ਤੇ ਚਲੋ ਜੇ ਹੁਣ ਲਾਉਣੇ ਨੀ ਆ ਤੇ ਮਹਾਰਾਜ ਜਾਨ ਬਚਾ ਦੇ, ਫੇਰ ਵੀ ਸਾਡੇ ਕਿਸੇ ਬੰਨੇ ਲੱਗਣੇ ਆ, ਤੇ ਜੇ ਨਾ ਮਹਾਰਾਜ ਨੇ ਕੋਈ ਸਾਡੀ ਸੁਣੀ ਤੇ ਫੇਰ ਅਸੀਂ ਕੀ ਕਰਾਂਗੇ?
ਨਹੀਂ ਤੇ ਸਤਿਗੁਰ ਗਾੜੀ ਹੱਥ ਜੋੜਦੇ ਵੀ ਸਾਡੇ ਕੱਖ ਰਹਿ ਜਾਣ।
ਇਹੋ ਤੇ ਗੱਲ ਵਾ। ਚਲੋ ਮਹਾਰਾਜ ਹੀ ਆ ਪਰਮਾਤਮਾ ਹੀ। ਚਲੋ ਜਾਓ ਖਰਿਆ ਮਹਾਰਾਜ ਜਾਂਦਿਆਂ ਹੀ ਕੰਮ ਹੋ ਜੇ।
ਚੰਗਾ ਮੈਂ ਜਾਨਾ ਵਾਂ ਵੇਖਦਾ।
ਰੱਬਾ, ਮੈਂ ਤੇ ਇਹੋ ਹੱਥ ਜੋੜਦੀ ਆ ਵੀ ਕਿਸੇ ਨੂੰ ਵਿਪਤਾ ਨਾ ਪਾਈ। ਜੇ ਤੂੰ ਵਿਪਤਾ ਪਾਉਣਾ ਵਾ ਨਾ ਤੇ ਘਰ ਦੇ ਵਿੱਚ ਚਾਰ ਜੀ ਚਾਹੀਦੇ ਆ। ਹੁਣ ਉਹ ਚੰਡੀਗੜ੍ਹ ਜਾ ਕੇ ਬੈਠਾ ਵਾ ਤੇ ਏਦਾਂ ਤੁਰੇ ਫਿਰਨ ਡਏ ਆ, ਤੇ ਮੈਂ ਦੱਸ ਮਾਲ ਡੰਗਰ ਸੰਭਾਲਾਂ ਕਿ ਘਰ ਦਾ ਕਰਾਂ? ਆਹ ਵੀ ਕਰਨਾ ਜ਼ਰੂਰੀ ਆ। ਆਏ ਗਏ ਵਾਲਾ ਘਰ ਵਾ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਤੇ ਆਹ ਵੀ ਫੇਰ ਬੁਰਾ ਲੱਗਦਾ ਵਾ, ਚੰਗਾ ਜਿਹਾ ਨਹੀਂ ਲੱਗਦਾ, ਕੱਖ ਕੰਨ ਖਿਲਰਿਆ। ਬੂਹਾ ਮਾਰ ਹੀ ਆਵਾਂ, ਆਪ ਵੀ ਨੀ ਗੇ ਘਰ, ਪਤਾ ਵੀ ਹੁੰਦਾ ਲੋਕਾਂ ਨੂੰ ਵੀ ਘਰ ਇਹਨਾਂ ਦੇ ਕੋਈ ਹੈ ਨਹੀਂ। ਚੱਲ ਜੇ ਕੋਈ ਆਊਗਾ ਤੇ ਬੂਹਾ ਤੇ ਖੜਕਾਊਗਾ ਹੀ ਨਾ। ਹਾਏ, ਇਹੋ ਹੀ ਘਰ ਕਿਤੇ ਬਰਕਤ ਹੁੰਦੀ, ਕਿਤੇ ਭਰਿਆ ਹੁੰਦਾ ਸੀ ਜਿਹੜੇ ਘਰ ਦੇ ਵਿੱਚ ਹੁਣ ਸੁੰਨ ਮਸਾਨ ਪਈ ਆ। ਕੀ ਕਰਾਂ ਮੈਂ ਤੇ ਕਿਤੇ ਨਾ ਲੇਖਾਂ ਨੂੰ ਹੀ ਰੋਣ ਡਈ ਆ।
ਹਾਏ ਹਾਏ, ਮਿਸਤਰੀ ਕਾਹਦੇ ਡਹਿ ਪਏ ਆ? ਇਹ ਵੀ ਵਿਚਾਰਾ ਮੇਰਾ ਕੋਮਲ ਜਿਹਾ ਵੀ ਕਿਦਾਂ ਖਰਾਬ ਹੋਇਆ, ਘੱਟਾ ਹੀ ਘੱਟਾ ਚੜ ਗਿਆ ਵਾ। ਇਹਨੂੰ ਨੇ ਇਦਾਂ ਕਰਦੀ ਆ, ਥੋੜਾ ਜਿਹਾ ਪਾਣੀ ਪਾਵਾਂ ਤੇ ਇਹਨੂੰ ਨਾ ਸਪਰੇਅ ਜੀ ਮਾਰਦੀ ਜਿਹੜਾ ਧੋਤਾ ਜਾਵੇ ਉੱਤੋਂ। ਹਾਂਜੀ ਮੈਡਮ ਜੀ, ਕਿੱਧਰ ਨੂੰ ਤੁਰ ਪਏ ਜੇ? ਬਿਨ ਪੁੱਛਿਓ ਕਿ ਇਹਨੂੰ ਪੁੱਛ ਵੀ ਲਿਆ ਕਰੋ, ਸਿਆਣੇ ਬਿਆਣੇ ਘਰ ਬੈਠੇ ਆ।
ਮਾਤਾ ਜੇ ਪੁੱਛ ਕੇ ਜਾਵਾਂ ਤੇ ਤੂੰ ਕਿਤੇ ਮੈਨੂੰ ਗੇਟੋਂ ਬਾਹਰ ਪੈਰ ਨਹੀਂ ਪਾਉਣ ਦੇਣਾ, ਕਿ ਕੰਮ ਹੀ ਚੱਲੀ ਹੋਂਗੀ, ਮਗਰੋਂ ਹੀ ਟੋਕ ਕੇ ਰੱਖਤਾ। ਪਤਾ ਨਹੀਂ ਹੁਣ ਕੰਮ ਨੇਪਰੇ ਚੜਨਾ ਵੀ ਆ ਕਿ ਨਹੀਂ ਚੜਨਾ।
ਕਿਹੜਾ ਤੂੰ ਸਗਨਾਂ ਦੇ ਕੰਮ ਤੇ ਚੱਲੀ ਆ ਜਿਹੜਾ ਨੇਪਰੇ ਨੀ ਤੇਰਾ ਚੜਨ ਲੱਗਾ? ਇਹਨੂੰ ਪੁੱਛ ਤੇ ਲਈਦਾ ਹੁੰਦਾ ਵਾ।
ਮੰਮੀ ਬਥੇਰੇ ਕੰਮ ਆ, ਤੁਹਾਨੂੰ ਤੇ ਕੋਈ ਫਿਕਰ ਨਹੀਂ ਹੈਗਾ, ਪਰ ਮੈਨੂੰ ਫਿਕਰ ਹੈਗਾ ਵਾ।
ਕਾਹਦਾ ਤੈਨੂੰ ਇੰਨਾ ਫਿਕਰ ਪੈ ਗਿਆ ਹੁਣੇ ਹੀ?
ਉਹਦਾ ਬੁੱਤ ਘਰੇ ਬਿਠਾ ਕੇ ਰੱਖਿਆ ਵਾ ਨਾ, ਉਹਦੇ ਸਹੁਰੇ ਚੱਲੀ ਆ। ਵੇਖਾਂ ਤੇ ਸਹੀ ਉਹ ਕਿੱਥੋਂ ਬੋਲਦੇ ਕਿੱਥੋਂ ਨਹੀਂ। ਉਹਨੂੰ ਤੋਰਨਾ ਕਿ ਨਹੀਂ ਵੀ ਉਹਨੂੰ ਇੱਥੇ ਲੰਗਰ ਖਵਾਈ ਜਾਣਾ? ਲੋਕੀ ਕਿਤੇ ਬਾਹਰ ਛੱਤੀ ਛੱਤੀ ਗੱਲਾਂ ਕਰਨ ਡੇ, ਕਿਤੇ ਬਾਹਰ ਮੂੰਹ ਨਹੀਂ ਕੱਢਿਆ ਜਾਂਦਾ।
ਨਹੀਂ, ਤੂੰ ਕਿੱਥੇ ਜਾਨੀ ਜਿਹੜੀ ਤੈਨੂੰ ਸੱਤੀ ਸੱਤੀ ਗੱਲਾਂ ਲੋਕੀ ਕਰਨ ਡੇ ਆ? ਤੇ ਇੱਕ ਗੱਲ ਸੁਣ ਲੈ, ਖਬਰਦਾਰ ਜੇ ਕੁੜੀ ਦੇ ਸਹੁਰੇ ਦੇ ਘਰ ਪੈਰ ਪਾਇਆ। ਪਹਿਲਾਂ ਤੂੰ ਕਦੀ ਉੱਥੇ ਵੜੀ ਨਹੀਂ, ਹੁਣ ਕਿੱਦਾਂ ਤੂੰ ਉੱਥੇ ਵੜ ਜਾਏਂਗੀ?
ਕਿਉਂ ਨਹੀਂ ਮੰਮੀ ਵੜੀ? ਦੁੱਖ ਸੁੱਖ ਨੂੰ ਪਹੁੰਚਦੀ ਰਹੀ ਆ। ਪਹਿਲੀ ਗੱਲ ਤੁਸੀਂ ਮੋਹਰੇ ਪ੍ਰਧਾਨਗੀ ਕਰਦੇ ਸੀ ਤੇ ਮੇਰਾ ਨੰਬਰ ਹੀ ਨਹੀਂ ਸੀ ਆਉਂਦਾ। ਜੇ ਕਿਤੇ ਮੈਂ ਭੁੱਲ ਭੁਲੇਖੇ ਜਾਂਦੀ ਸੀ ਤੇ ਉਹ ਵੀ ਮਗਰੇ ਵੀ ਪਤਾ ਨਹੀਂ ਕੀ ਕਰਨ ਚੱਲੀ ਆ।
ਬਿਲਕੁਲ ਨਹੀਂ ਜਾਣਾ, ਚੁੱਪ ਕਰਕੇ ਤੇ ਅੰਦਰ ਨੂੰ ਤੁਰ ਜਾ ਤੇ ਰਸੋਈ ਦਾ ਕੰਮ ਕਰ ਲੈ, ਕੋਈ ਰਿੰਨਣ ਬਣਾਉਣ ਵਾਲੀ ਵੀ ਹੋ ਜਾ।
ਮੈਂ ਰਸੋਈ ਦਾ ਕੰਮ ਨਹੀਂ ਕਰਨਾ। ਉਹ ਹੈਗੀ ਹੈ ਨਾ ਇੱਥੇ, ਉਹਦਾ ਮੂੰਹ ਨਹੀਂ ਵੇਖਣਾ ਉਹਨੂੰ ਵੇਖਣਾ। ਉਹਨੂੰ ਵੜੋ ਰਸੋਈ ਦੇ ਵਿੱਚ, ਮੈਂ ਸਿਰਫ ਗਈ ਤੇ ਆਈ। ਮੈਨੂੰ ਕੰਮ ਆ ਜ਼ਰੂਰੀ ਤੇ ਮੈਂ ਜਾਣਾ ਵਾ।
ਚੱਲ ਫਿਰ ਮੈਂ ਸੁਣ ਤੇ ਲੈਣੀਆਂ ਹੀ ਆ, ਕਿਸੇ ਨੂੰ ਕੋਈ ਪਤਾ ਲੱਗ ਹੀ ਜਾਣਾ ਵੀ ਇੱਥੇ ਕੀ ਗੱਲਾਂ ਕਰਕੇ ਆਈ ਆ। ਤੇ ਕਰਦੀ ਤੇਰੇ ਘਰ ਵਾਲੇ ਨੂੰ ਫੋਨ ਤੇ ਤੇਰੀ ਗੁੱਤੇ ਵਾਲ ਪਾ ਕੇ ਕੱਢੂ ਨਾਲ ਹੀ ਤੈਨੂੰ ਵੀ।
ਮੰਮੀ, ਜੇ ਤੋਂ ਗੁੱਤੇ ਵੱਲ ਦਵਾਉਣਾ ਨਾ ਦਵਾ ਲਿਓ, ਮੈਂ ਝੂਠ ਬੋਲ ਕੇ ਨਹੀਂ ਚੱਲੀ, ਮੈਂ ਸਾਹਮਣੇ ਚੱਲੀ ਆ। ਇਹ ਨਹੀਂ ਮੈਂ ਚੋਰੀ ਝੋਲਾ ਚੱਕਿਆ ਤੇ ਤੁਹਾਡੇ ਵਾਂਗੂ ਆਸੇ ਪਾਸੇ ਦੀ ਖਿਸਕ ਗਈ ਆ। ਤੁਹਾਡੀ ਉੱਥੇ ਧੀ ਕੋਈ ਬਹਾਦਰੀ ਦਾ ਕੰਮ ਨਹੀਂ ਕਰਕੇ ਆਈ ਵੀ ਤਗਮੇ ਜਿੱਤ ਕੇ ਆਈ ਆ। ਤੁਹਾਨੂੰ ਤੇ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਵਾ ਜੇ ਇਹੋ ਜਿਹੇ ਲੱਛਣ ਇਹ ਕਰਕੇ ਆਈ ਆ। ਤੇ ਤੁਸੀਂ ਹਜੇ ਵੀ ਐ ਫੰਨ ਤਾਂ ਚੱਕੀ ਆ। ਝੁਕ ਜਾਓ ਮਾੜਾ ਮੋਟਾ, ਚੰਗੇ ਰਹਿ ਜਾਓਗੇ।
ਝੁਕ ਤੇ ਜਾਊਂਗੀ ਤੇ ਤੂੰ ਤਾਂ ਲੱਗੀ ਆ ਤਾਂ ਨੂੰ ਡਾਉਣ। ਤੇ ਜੇ ਤੂੰ ਹੀ ਘਰ ਬਿਠਾ ਕੇ ਤੈਨੂੰ ਪੁੱਛਣਾ ਹੋਵੇ ਤੇ ਦੀਦੀ ਕੀ ਗੱਲ ਹੋਈ ਆ, ਚਲੋ ਹੋ ਸਕਦਾ ਕੋਈ ਗਲਤੀ ਹੋ ਗਈ, ਤੂੰ ਉਹਨੂੰ ਘਰ ਬਹਿ ਕੇ ਨਿਪਟਾ ਵੀ ਲਓ। ਤੂੰ ਉਹਦੇ ਸਹੁਰੇ ਜਾ ਕੇ ਹੋਰ ਬਲਦੀ ਤੇਲ ਪਾ ਕੇ ਆਉਣਾ ਵਾ।
ਉਹਨੂੰ ਮੈਂ ਵਸਾਉਣਾ ਚਾਹੁੰਦੀ ਆ, ਮੈਂ ਇਹ ਨਹੀਂ ਚਾਹੁੰਦੀ ਵੀ ਤੁਹਾਡੇ ਕੋਲ ਘਰੇ ਬਿਠਾ ਲਾਂ। ਮੇਰੇ ਤੋਂ ਨਹੀਂ ਬਿਠਾਈ ਜਾਂਦੀ। ਜੇ ਭਲੀ ਮਾਨਸ ਹੋਵੇ ਨਾ, ਚੰਗੀ ਹੋਵੇ, ਤੈਨੂੰ ਮੈਂ ਬਿਠਾ ਕੇ ਖਵਾ ਵੀ ਲਵਾਂ। ਐਡੀ ਉਹਦੀ ਗਿੱਠ ਲੰਬੀ ਜਵਾਨ ਆ, ਮੇਰੇ ਤੋਂ ਨੀ ਉਹਦੇ ਨਾਲ ਰੋਜ਼ ਆਡੇ ਡਾਏ ਜਾਂਦੇ।
ਤੇਰੀ ਤੇ ਗਿੱਠ ਹੈ ਹੀ ਨਹੀਂਗੀ, ਤੇਰੀ ਉਹ ਤੋਂ ਵੀ ਦੋ ਗਿੱਠਾਂ ਜ਼ਿਆਦੀ ਆ।
ਜੋ ਕਹਿਣਾ ਮੈਂ ਤਾਂ ਕਹਿ ਲਾ, ਮੈਂ ਤੇ ਚੱਲੀ ਆ। ਰੋਕ ਕੇ ਵੇਖ ਫੇਰ ਮੈਨੂੰ ਕਿੱਦਾਂ ਰੋਕਦੀ ਤੂੰ ਵੀ।
ਜ਼ਬਾਨ ਹੀ ਬੜੀ ਵਧਾ ਚੱਕੀ ਆ। ਹੁਣ ਉਹ ਇਹਨੂੰ ਕਰਨਾ ਵੀ ਕੀ ਆ, ਕੱਟਣੀ ਤੇ ਇਹਦੀ ਪੈਣੀ ਆ ਮੈਨੂੰ, ਏਦਾਂ ਤੇ ਤਾਂ ਰੋਕ ਹੀ ਨਹੀਂ ਆਉਣਾ ਕੰਮ। ਹਾਏ ਹਾਏ, ਜੇ ਇਹ ਚਲ ਗਈ ਉਹਦੇ ਸਹੁਰਿਆਂ ਘਰ ਤੇ ਉਹਦੀ ਤੇ ਸੱਸ ਦੀ ਅੱਗੇ ਐਡੀ ਜ਼ਬਾਨ ਵਾ ਤੇ ਉਹਨੇ ਤੇ ਹੋਰ ਚੜ੍ਹ ਮੱਚਣਾ ਵਾ ਵੀ ਰਾਜਵਿੰਦਰ ਆ ਗਈ ਸੀ, ਇਹਦੇ ਨੂੰ ਤੇ ਨਾ ਜਾਂਦੀ ਨਾ ਚੰਗੀ ਸੀ। ਤੇ ਹੁਣ ਕੀ ਕਰੂੰਗੀ ਇਹਨੇ ਤੇ ਜੇ ਆ ਗਈ ਘਰ ਤੇ ਸਾਡੇ ਘਰ ਤੇ ਹੋਰ ਪਵਾੜੇ ਪੈਣੇ ਆ, ਤੇ ਪਵਾੜੇ ਕਾਹਦੇ ਪੈਣੇ? ਤੇ ਪਟਾਕੇ ਸਾਡੇ ਪਾਉਣ ਲੱਗ ਪੈਣਾ ਮਾਵਾਂ ਧੀਆਂ ਦੇ।
ਸਰ, ਅੱਜ ਦੀ ਅਪਡੇਟ।
ਕਿੱਦਾਂ ਜੇ ਪਰਮਜੀਤ ਕੌਰ ਦਾ?
ਨਹੀਂ ਸਰ ਜੀ, ਉਹਨਾਂ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੈਗਾ।
ਅੱਛਾ।
ਹਾਂਜੀ, ਉਹਨਾਂ ਦੀ ਡ੍ਰਿਪ ਵੀ ਮੈਂ ਲਾਤੀ ਆ, ਉਹਨਾਂ ਦੀ ਸਵੈਲਿੰਗ ਹੋ ਗਈ ਆ। ਜੇ ਹੋਰ ਕੋਈ ਇੰਜੈਕਸ਼ਨ ਲਾਉਣਾ ਆ ਤੇ ਤੁਸੀਂ ਮੈਨੂੰ ਪਲੀਜ਼ ਲਿਖ ਦਿਓ ਇੱਥੇ ਤੇ ਮੈਂ ਉਹਨਾਂ ਨੂੰ ਹੋਰ ਲਾ ਦਾਂ।
ਚਲੋ ਠੀਕ ਆ।
ਪਰ ਉਹਨਾਂ ਦੀ ਸਿਹਤ ਵਿੱਚ ਤੇ ਕੋਈ ਸੁਧਾਰ ਨਹੀਂ, ਤੁਸੀਂ ਆਪ ਇੱਕ ਵਾਰੀ ਚੈੱਕ ਕਰ ਲਓ।
ਕੋਈ ਨਹੀਂ ਬਲਜੀਤ, ਮੈਂ ਕਰ ਲੈਣਾ ਚੈੱਕ। ਹੁਣ ਕੱਲ੍ਹ ਆਏ, ਉਹ ਅਟੈਕ ਹੋਇਆ ਵਾ, ਟਾਈਮ ਲੱਗਣਾ ਉਹਨਾਂ ਨੂੰ ਠੀਕ ਹੁੰਦੇ।
ਪਰ ਲੱਗਣਾ ਤੇ ਹੈਗਾ ਟਾਈਮ, ਫਿਰ ਵੀ ਡਰ ਹੁੰਦਾ ਵਾ। ਉਹਨਾਂ ਦੇ ਜਿਹੜੇ ਘਰ ਦੇ ਆ, ਉਹ ਬਾਰ-ਬਾਰ ਪੁੱਛਦੇ ਆ ਸਾਨੂੰ।
ਚਲੋ ਕੋਈ ਨਹੀਂ, ਮੈਂ ਦੇਖਦਾ ਵਾਂ। ਚਲੋ ਆ, ਮੈਂ ਬਾਅਦ ਚ ਚੈੱਕ ਕਰਦਾ ਰਿਪੋਰਟਾਂ।
ਅੱਛਾ।
ਹਾਏ ਰੱਬਾ, ਜ਼ਿੰਦਗੀ 'ਚ ਸੋਚਿਆ ਨਹੀਂ ਕਿ ਮੈਨੂੰ ਆਹ ਦਿਨ ਵੇਖਣੇ ਪੈਣਗੇ, ਵੀ ਮੇਰੇ ਤੇ ਆਹ ਏਡੀ ਵੱਡੀ ਮੁਸੀਬਤ ਆ ਜਾਊਗੀ, ਵੀ ਦੋ ਦੋ ਪੁੱਤ ਹੁੰਦਿਆਂ ਬਾਅਦ ਵੀ ਇੱਕ ਊਂ ਪੂਰਾ ਹੋ ਗਿਆ, ਇੱਕ ਊਂ ਘਰ ਛੱਡ ਚਲ ਗਿਆ ਤੇ ਤੀਜੀ ਇਹ ਮੰਜੇ ਤੇ ਪੈ ਗਈ ਆ। ਹੁਣ ਪਤਾ ਨਹੀਂ ਠੀਕ ਕਦੋਂ ਹੋਣਾ, ਨਹੀਂ ਹੋਣਾ। ਜ਼ਿੰਦਗੀ ਦੇ ਨਾ ਦੁੱਖਾਂ ਦਾ ਪਹਾੜ ਹੀ ਡਿੱਗਾ ਪਿਆ। ਹੁਣ ਸਮਝ ਨਹੀਂ ਲੱਗਦੀ ਮੈਂ ਕਰਾਂ ਤੇ ਕੀ ਕਰਾਂ। ਇੱਕ ਐਡੀ ਦੂਰ ਆ ਕੇ ਬੈਠੇ ਆ, ਨਾ ਇੱਥੇ ਕੋਈ ਜਾਣੇ ਤੇ ਨਾ ਪਛਾਣੇ। ਉੱਥੇ ਵੱਖ ਮੰਮੀ ਡੈਡੀ ਇੰਨੀ ਟੈਨਸ਼ਨ ਲੈਂਦੇ ਨੇ ਵਿਚਾਰੇ। ਸਮਝ ਨਹੀਂ ਲੱਗਦੀ ਬੁੱਢਾ ਪਿਓ ਮੇਰਾ ਕੀ ਕਰਦਾ ਹੋਊਗਾ, ਘਰ ਦਾ ਕੰਮ ਕਰਦਾ ਹੋਊਗਾ ਜਾਂ ਭੱਜਾ ਫਿਰਦਾ ਹੋਊ, ਲੋਕਾਂ ਤੋਂ ਪੈਸੇ ਮੰਗਦਾ ਫਿਰਦਾ ਵਿਚਾਰਾ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਇਹਨਾਂ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੈਗਾ, ਘਰ ਦੇ ਬਹੁਤ ਡਰੇ ਪਏ ਆ।
ਕੋਈ ਗੱਲ ਨਹੀਂ, ਅੱਗੇ ਨਾਲੋਂ ਥੋੜਾ ਜਿਹਾ ਫਰਕ ਵਾ। ਆ ਮੈਂ ਕੁਝ ਇੰਜੈਕਸ਼ਨ ਲਿਖ ਕੇ ਦਿੰਦਾ, ਉਹ ਇਹਨਾਂ ਨੂੰ ਲਾਓ ਤੁਸੀਂ।
ਸਰ, ਕੱਲ੍ਹ ਡਾਕਟਰ ਸਾਹਿਬ ਆਏ ਹੁੰਦੇ, ਫਰਕ ਪਊ, ਪਰ ਮਾਸਾ ਹਰ ਫਰਕ ਨਹੀਂ ਪਿਆ ਤੇ।
ਨਹੀਂ ਜੀ, ਅੱਗੇ ਨਾਲੋਂ ਫਰਕ ਆ, ਤੁਸੀਂ ਟੈਨਸ਼ਨ ਨਾ ਲਓ।
ਸਰ, ਫਿਰ ਵੀ ਮਾੜਾ ਮੋਟਾ ਫਰਕ ਚਾਹੀਦਾ ਨਾ। ਜਦੋਂ ਮਾੜੀ ਹੋਸ਼ ਹੁੰਦੀ ਨਾ, ਇੱਕੋ ਰੱਟ ਲਾਈ ਇਹਨੇ, ਕਰਨ, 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 ਆਪਣੇ ਮੁੰਡੇ ਨੂੰ ਆਵਾਜ਼ਾਂ ਮਾਰੀ ਜਾਂਦੀ ਸਰ। ਸਾਨੂੰ ਤਾਂ ਬੜੀ ਟੈਨਸ਼ਨ ਹੋਈ ਸਰ।
ਆਹ ਟ੍ਰੀਟਮੈਂਟ ਸ਼ੁਰੂ ਕਰੋ ਹੁਣ ਇਹਨਾਂ ਦਾ, ਤੇ ਕੋਈ ਨਹੀਂ, ਸ਼ਾਮ ਤੱਕ ਫਰਕ ਪੈ ਜਾਣਾ ਵਾ। ਇਹ ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੂੰ ਪਹਿਲਾਂ ਵੀ ਪ੍ਰੋਬਲਮ ਆਈ ਸੀ?
ਸਰ, ਪਹਿਲਾਂ ਨਾ ਇਹ ਵਿਹੜੇ 'ਚ ਡਿੱਗੇ ਸੀ, ਇਦਾਂ ਬੇਹੋਸ਼ ਹੋ ਗਏ ਤੇ ਆਪਾਂ ਲੋਕਲ ਡਾਕਟਰ ਨੂੰ ਵਿਖਾ ਲਿਆ ਹਰਚੋਵਾਲ, ਉੱਥੇ ਪਰ ਠੀਕ ਹੋ ਗਏ, ਬਾਅਦ 'ਚ ਹੁਣ ਫੇਰ ਇਦਾਂ ਹੋ ਗਏ ਸਰ।
ਇਹ ਇਹਨਾਂ ਨੂੰ ਪਹਿਲਾਂ ਵੀ ਸਾਇਲੈਂਟ ਅਟੈਕ ਆਇਆ ਵਾ।
ਅੱਛਾ ਜੀ।
ਤੁਸੀਂ ਤਾਂ ਗੌਰ ਨਹੀਂ ਕੀਤਾ, ਉਹਦੇ ਕਰਕੇ ਹੁਣ ਦੂਜਾ ਅਟੈਕ ਆਇਆ ਇਹਨਾਂ ਨੂੰ।
ਸਰ, ਸਾਨੂੰ ਹੁਣ ਇਹ ਬਾਰੇ ਹੁਣ ਕੀ ਪਤਾ, ਅਸੀਂ ਤਾਂ ਆਖਿਆ ਉਦਾਂ ਬੇਹੋਸ਼ ਹੋ ਗਈ ਟੈਨਸ਼ਨ ਨਾਲ ਹੀ ਕਿਤੇ, ਅਸੀਂ ਚੁੱਕ ਕੇ ਇੱਥੇ ਚੰਡੀਗੜ੍ਹ ਲੈ ਆਏ ਸਰ।
ਚਲੋ ਕੋਈ ਗੱਲ ਨਹੀਂ, ਪਰ ਗਾਂਹ ਹੁਣ ਧਿਆਨ ਰੱਖਿਓ ਕਿ ਟ੍ਰੀਟਮੈਂਟ ਇਹਨਾਂ ਦਾ ਚੱਲਣਾ ਵਾ ਲੰਬਾ।
ਠੀਕ ਆ ਸਰ।
ਤੇ ਜਿਹੜੀ ਮੈਡੀਸਨ ਆ ਉਹ ਲਗਾਤਾਰ ਹੀ ਦੇਣੀ ਇਹਨਾਂ ਨੂੰ।
ਚਲੋ ਸਰ, ਠੀਕ ਹੋ ਜਾਣ।
ਨਹੀਂ, ਠੀਕ ਹੋ ਜਾਣਗੇ, ਉਹ ਨਾ ਟੈਨਸ਼ਨ ਲਓ ਤੇ ਕੋਈ ਨਹੀਂ, ਸ਼ਾਮ ਤੱਕ ਫਰਕ ਪੈ ਜਾਣਾ ਵਾ।
ਲੰਮਾ ਕਰਾ ਲਾਂਗੇ। ਠੀਕ ਹੈ ਸਰ, ਫਿਰ ਸ਼ਾਮ ਤੱਕ ਛੁੱਟੀ ਮਿਲ ਜੂ ਅੱਜ?
ਉਹ ਨਹੀਂ ਨਹੀਂ ਭਾਈ ਸਾਹਿਬ, ਛੁੱਟੀ ਨਹੀਂ ਮਿਲਣੀ, ਛੁੱਟੀ ਦੇ ਘੱਟ ਤੋਂ ਘੱਟ 10 ਤੋਂ 12 ਦਿਨ ਲੱਗਣੇ ਆ।
ਠੀਕ ਹੈ ਸਰ।
ਮੈਂ ਤੁਹਾਨੂੰ ਦੱਸਿਆ ਕਿ ਥੋੜਾ ਜਿਹਾ ਸੁਧਾਰ ਹੋ ਜਾਊਗਾ ਸ਼ਾਮ ਤੱਕ।
ਚਲੋ ਸਰ, ਅਸੀਂ ਤਾਂ ਨਹੀਂ, ਫਰਕ ਪੈ ਜੇ।
ਹਾਂ, ਫਰਕ ਪੈ ਜਾਏਗਾ, ਟ੍ਰੀਟਮੈਂਟ ਨੂੰ ਲੰਮਾ ਚੱਲਣਾ, ਤੇ ਮੈਂ ਅੱਗੇ ਵੀ ਦੱਸਿਆ ਵਾ।
ਠੀਕ ਹੈ ਸਰ, ਕੋਈ ਗੱਲ
ਹਾਂਜੀ। ਇਹਨੂੰ ਬੰਦਾ ਕਿਤੇ ਵੇਖਿਆ ਵਾ ਯਾਰ, ਵੇਖਿਆ ਵਾ ਇਹਨੂੰ ਯਾਰ ਮੈਂ ਕਿੱਥੇ ਵੇਖਿਆ? ਆ ਗੱਲ ਸੁਣੋ ਇੱਕ ਮਿੰਟ।
ਹਾਂਜੀ ਸਰ।
ਆ ਮੇਰੇ ਕੈਬਨ ਚ ਆਇਓ।
ਠੀਕ ਹੈ ਸਰ।
ਕਿੰਨਾ ਇਹਨਾਂ ਦਾ ਪੈਂਡਾ ਪੈਂਦਾ, ਕਿਤੇ ਇੱਧਰ ਨੂੰ ਕੋਈ ਟੈਂਪੂ ਨਹੀਂ, ਕੋਈ ਰਿਕਸ਼ਾ ਨਹੀਂ, ਕੁਛ ਨਹੀਂ ਆਉਂਦਾ। ਤੁਰ ਤੁਰ ਕੇ ਵੀ ਮੈਂ ਥੱਕ ਹੀ ਗਈ ਆ। ਆ ਸਿਆਪਾ ਤਾਂ ਮੇਰੀਆਂ ਘਰ ਦੀਆਂ ਦਾ ਵਾ ਜਿਹੜਾ ਪਾਇਆ ਵਾ, ਇਹਨਾਂ ਨੂੰ ਨਹੀਂ ਪਤਾ ਕਿਸੇ ਨਾਲ ਕਿੱਦਾਂ ਵਰਤੀਦਾ ਤੇ ਕਿੱਦਾਂ ਨਹੀਂ। ਜੱਬ ਖਾਨਾ ਤੇ ਪਾ ਕੇ ਰੱਖਿਆ, ਚਾਰ ਚੁਫੇਰੇ ਖਲਾਰੇ ਖਲਾਰੇ ਆ। ਇੱਜ਼ਤ ਨਾਲ ਰਹੋ, ਚੱਜ ਨਾਲ ਅਗਲੇ ਨਾਲ ਬੋਲੋ, ਕੋਈ ਤੁਹਾਡੀ ਇੱਜ਼ਤ ਕਰੇ।
ਆਹ ਕਿਹੜਾ ਆ ਗਿਆ? ਅਜੇ ਹੁਣੇ ਹੀ ਨਾ ਬੂਹਾ ਮਾਰ ਕੇ ਬੈਠੀ ਹਾਂ 2 ਮਿੰਟ, ਮੈਂ ਜਰੀ ਕੁ ਚਾਹ ਲੈ ਲਾਂ। ਸਾਰੀ ਦਿਹਾੜੀ ਤੇ ਏਦਾਂ ਹੀ ਲੰਘ ਜਾਂਦੀ, ਭਾਵੇਂ ਕੋਈ ਚਾਹ ਪਾਣੀ ਨਹੀਂ ਪੀਂਦਾ, ਤੇ ਆ ਬੂਹਾ ਹੀ ਖੋਲਣ ਚ ਤੇ ਮਾਰਨ ਚ ਮੇਰੀ ਤੇ ਦਿਹਾੜੀ ਲੰਘ ਜਾਂਦੀ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਆਹ ਕੱਲੀ ਆਈ ਆ, ਇਹਦੇ ਕੋਈ ਨਾਲ ਨਹੀਂ ਆਇਆ। ਮੈਂ ਤਾਂ ਆਖਾਂ ਉਹਨੂੰ ਨਾ ਸਗਾਤ ਨੂੰ ਲੈ ਆਈ ਹੋਏ, ਪਰ ਨਹੀਂ, ਕੋਈ ਗੱਲ ਨੀ। ਤੂੰ ਬਹਿ ਪੁੱਤ, ਮੈਂ ਪਾਣੀ ਲੈ ਆਵਾਂ ਤੇਰੇ ਵਾਸਤੇ।
ਨਹੀਂ ਨਹੀਂ ਮਾਸੀ ਜੀ, ਮੈਂ ਪਾਣੀ ਨਹੀਂ ਪੀਣਾ, ਮੈਂ ਰਾਹ 'ਚ ਨਾ ਜੂਸ ਪੀ ਕੇ ਆਈ ਆ। ਹੋਰ ਸੁਣਾਓ ਤੁਸੀਂ, ਘਰ ਦਾ ਕੀ ਹਾਲ ਚਾਲ ਵਾ?
ਏਦਾਂ ਹੀ ਆ ਪੁੱਤ, ਸਾਡਾ ਹਾਲ ਕਾਹਦਾ ਵਾ ਘਰ ਦਾ। ਵੇਖ ਲੈ, ਕੱਲੀ ਬੈਠੀ ਆ ਸਦਾਈਆਂ ਵਾਂਗੂ, ਨਾ ਕੋਈ ਤੈਨੂੰ ਵੀ ਵੇਖ ਲਾ ਵੀ ਕੋਈ ਜੀ ਨਾ ਪਰਿੰਦਾ ਦਿਖਣ ਡਿਆ।
ਤੇ ਪੰਮੋ ਦੀਦੀ ਕਿੱਥੇ ਆ?
ਪੰਮੋ ਦਾ ਤੁਹਾਨੂੰ ਨਹੀਂ ਪਤਾ?
ਨਹੀਂ, ਸਾਨੂੰ ਤੇ ਕੁਛ ਨਹੀਂ ਪਤਾ।
ਪੰਮੋ ਤੇ ਬਿਮਾਰ ਹੀ ਬੜੀ ਆ, ਮੁੰਡੇ ਦੀ ਟੈਨਸ਼ਨ ਦੇ ਨਾਲ ਉਹ ਤੇ ਇੰਨੀ ਜ਼ਿਆਦਾ ਹੋ ਗਈ ਆ, ਤੇ ਉਹ ਇੱਥੇ ਖੜੀ ਸੀ ਬਟਾਲੇ, ਉਹਨਾਂ ਜਵਾਬ ਦੇ ਦਿੱਤਾ। ਉਹ ਤੇ ਹੁਣ ਚੰਡੀਗੜ੍ਹ ਲੈ ਗਏ ਆ, ਉਹਦਾ ਤੇ ਹੁਣ ਪਤਾ ਨਹੀਂਗਾ ਕਿ ਉਹ ਬਚੇ ਕਿ ਨਾ ਬਚੇ।
ਇੰਨਾ ਕੁਛ ਹੋ ਗਿਆ ਵਾ?
ਇੰਨਾ ਕੁਛ ਛੱਡ ਕੇ ਤੂੰ ਪੁੱਛ ਹੀ ਕੁਛ ਨਾ ਪੁੱਤ, ਜਿਹੜੇ ਜਿਹੜੇ ਕੰਮ ਸਾਡੇ ਨਾਲ ਹੋ ਗਏ ਆ ਤੇ ਜਿਹੜੇ ਜਿਹੜੇ ਕੰਮ ਤੁਹਾਡੀ ਕੁੜੀ ਕਰ ਗਈ ਆ, ਕੋਈ ਦੱਸਣ ਵਾਲੇ ਹੀ ਨਹੀਂਗੇ। ਮੈਂ ਦੱਸਾਂ ਤੇ ਮੈਨੂੰ ਤੇ ਉਂਝ ਸ਼ਰਮ ਆਉਂਦੀ ਆ, ਫੇਰ ਵੀ ਤੂੰ ਉਹਦੀ ਭਰਜਾਈ ਆ।
ਮਾਸੀ ਜੀ, ਮੈਂ ਉਹਦੀ ਕਾਹਦੀ ਭਰਜਾਈ ਆ? ਮੈਂ ਤੇ ਸਿਰਫ ਨਾਂ ਦੀ ਭਰਜਾਈ ਆ। ਜੋ ਇੱਥੇ ਸੀ ਉਹਦਾ ਹਾਲ, ਜਿੱਦਾਂ ਇੱਥੇ ਤੁਹਾਡੇ ਨੱਕ 'ਚ ਦਮ ਕੀਤਾ ਸੀ, ਉਦਾਂ ਉਹਨੇ ਉੱਥੇ ਜਾ ਕੇ ਮੇਰੇ ਨੱਕ 'ਚ ਦਮ ਕੀਤਾ ਵਾ। ਕਿਤੇ ਖਾਂਦਿਆਂ ਨੂੰ ਖਾਣ ਨਹੀਂ, ਪੀਂਦਿਆਂ ਨੂੰ ਪੀਣ ਨਹੀਂ ਹੈਗਾ, ਕਿਤੇ ਜੀਣ ਥੋੜੀ ਦਿੰਦੀ ਆ। ਇੱਕ ਉਹੋ ਜਿਹੀ ਮੇਰੀ ਸੱਸ ਵਾ ਜਿਹੜੀ ਉਹਦੇ ਨਾਲ ਰਲੀ ਆ, ਪੂਰੀਆਂ ਸਪੋਰਟਾਂ ਕਰਦੀ ਆ, ਕਿਤੇ ਉਹਨੂੰ ਗਲਤੀ ਨਹੀਂ ਕਹਿੰਦੇ।
ਨੀ ਸੱਸ ਦੀਆਂ ਸੁਣਨ ਲੱਗੀ ਆ, ਫਿਰ ਤੂੰ ਆਪੇ ਹੀ ਛੇੜਤੀ ਆ। ਇੱਥੇ ਪਤਾ ਕੀ ਕਰਤੂਤ ਕਰਕੇ ਗਈ ਸੀ? ਇੱਥੇ ਉਹਨੂੰ ਲੈ ਆਈ ਨਾਲ, ਇਹ ਰੁੱਸ ਕੇ ਚੱਲ ਗਈ ਤੇ ਆਪੇ ਕੋਲ ਤੇਲ ਲੈ ਆਈ ਤੇ ਆਪੇ ਇੱਥੇ ਪਾ ਕੇ ਤੇ ਸੱਚੀ ਹੋ ਗਈ ਵੀ ਹਾਂ ਜਾ ਇਹ ਅੱਗ ਲਾ ਕੇ ਤੇ ਮੇਰੀ ਕੁੜੀ ਨੂੰ ਲੱਗੇ ਆ ਲੂਣ। ਤੈਨੂੰ ਕੀ ਪਤਾ ਇਹ ਕੀ ਕੁਛ ਕਰਦੀਆਂ ਤੇ ਕੀ ਨਹੀਂ ਕਰਦੀਆਂ। ਮੈਂ ਤੇ ਢਿੱਡ 'ਚ ਹੀ ਪਾਈਆਂ ਸਾਰੀਆਂ ਵੀ ਚੱਲ ਨਾ ਹੀ ਦੱਸਾਂ, ਸਾਡਾ ਘਰ ਤੇ ਹੁਣ ਖਰਾਬ ਹੋਇਆ, ਕਿਤੇ ਉਹਨਾਂ ਦਾ ਨਾ ਹੋਵੇ।
ਮਾਸੀ ਜੀ, ਇਹਨਾਂ ਅਕਲਾਂ ਕਰਕੇ ਤੇ ਉਹ ਵਸੀ ਨਹੀਂ ਹੈਗੀ, ਤੇ ਸਭ ਤੋਂ ਵੱਡੀ ਗਲਤੀ ਤੇ ਮੇਰੀ ਸੱਸ ਦੀ ਆ ਜਿਹੜੀ ਸਪੋਰਟਾਂ ਕਰਦੀ ਰਹੀ, ਧੀ ਨੂੰ ਵਸਣ ਨਹੀਂ ਦਿੱਤਾ। ਉਹਨੂੰ ਪਹਿਲਾਂ ਵਰਜਿਆ ਹੁੰਦਾ ਤਾਂ ਅੱਜ ਆਪਣੇ ਘਰ ਰਾਜੀ ਖੁਸ਼ੀ ਵਸਦੀ ਹੁੰਦੀ। ਇਹ ਤੇ ਨਾ ਹੁੰਦੀ ਟਿੰਡ ਫੋੜਾ ਚੁੱਕ ਕੇ ਆਪਣੇ ਪੇਕੇ ਬੈਠੀ ਹੁੰਦੀ।
ਆ ਜਿਹੜਾ ਸਾਡਾ ਮੁੰਡਾ ਈ ਉਹ ਇੱਕ ਤੇ ਉਤਾਂ ਹੀ ਉਹਦੇ ਭਰਾ ਨੇ ਵੇਖ ਲਾ ਆਹ ਕੰਮ ਕਰਤਾ, ਤੁਹਾਨੂੰ ਪਤਾ ਹੀ ਆ ਨਾ ਕਿ ਉਹਨੇ ਸਾਡੇ ਕਿੰਨਾ ਖਾਡਾ ਉਹਨੇ ਥੇਹ ਕਰਕੇ ਤੇ ਰੱਖ ਦਿੱਤਾ। ਤੇ ਆਹ ਰਹਿੰਦਾ ਖੁੰਦਾ ਉਹਦੇ ਮੁੰਡੇ ਦੇ ਨਾ ਇਹਨੇ ਪਾ ਕੇ ਪਤਾ ਨਹੀਂ ਕੀ ਕੋਈ ਚਿੱਟਾ ਚੁੱਟਾ ਕੀ ਆਂਦੇ ਆ, ਉਹ ਪਾ ਕੇ ਤੇ ਇਹਨੇ ਉਹਨੂੰ ਵੀ ਸਾਡੇ ਕੋਲ ਬੁਰਾ ਭਲਾ ਕਰਾ ਕੇ ਸਭ ਕੁਝ ਕਰਾ ਕੇ ਤੇ ਉਹ ਵੀ ਵਿਚਾਰਾ ਘਰੋਂ ਨਿਕਲ ਗਿਆ। ਸਾਨੂੰ ਉਹ ਵੀ ਨਹੀਂ ਅਜੇ ਤੱਕ ਦੱਸ ਤੁੱਕ ਪੈਣ ਡਈ। ਅਸੀਂ ਕਰੀਏ ਤੇ ਕਰੀਏ ਕੀ? ਸਾਨੂੰ ਨਹੀਂ ਕੋਈ ਸਮਝ ਲੱਗਣ ਡਈ ਵੀ ਸਾਡੇ ਘਰ ਦੇ ਵਿੱਚ ਬਣ ਕੀ ਡਿਆ ਵਾ ਤੇ ਕੀ ਨਹੀਂ ਬਣ ਡਿਆ। ਐਡੀ ਕਿਤੇ ਪੁੱਠੇ ਪੈਰਾਂ ਵਾਲੀ ਆ ਗਈ ਆ, ਸਾਨੂੰ ਤੇ ਕੋਈ ਸਮਝ ਹੀ ਨਹੀਂ ਲੱਗਣ ਡਈ।
ਮਾਸੀ ਜੀ, ਐਵੇਂ ਨਾ ਟੈਨਸ਼ਨ ਲਈ ਜਾਓ। ਐਦਾਂ ਟੈਨਸ਼ਨ ਲਓਗੇ ਤੇ ਬਿਮਾਰ ਪੈ ਜਾਓਗੇ, ਮੰਜੇ ਤੇ ਪੈ ਗਏ ਤੇ ਤੁਹਾਨੂੰ ਕਿੰਨੇ ਪੁੱਛਣਾ ਵਾ? ਆ ਸਾਰਾ ਘਰ ਬਾਰ ਤਾਂ ਤੁਹਾਡੇ ਸਿਰ ਤੇ ਆ। ਸੌ ਆਇਆ ਗਿਆ ਹੁੰਦਾ ਵਾ, ਸੌ ਜਣਾ ਪਤਾ ਲੈਣ ਆਉਂਦਾ ਵਾ, ਤੇ ਐਵੇਂ ਨਾ ਫਿਕਰ ਕਰੀ ਜਾਓ। ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਆਪੇ ਠੀਕ ਹੋ ਜਾਣਾ ਵਾ। ਹੋਰ ਸੁਣਾਓ ਮੈਨੂੰ, ਮਾਸੜ ਜੀ ਦਾ ਕੀ ਹਾਲ ਆ? ਉਹ ਨਹੀਂ ਵਿਖੰਦੇ ਕਿਤੇ।
ਪੁੱਤ, ਉਹਨੇ ਕਿੱਥੋਂ ਦਿਖਣਾ ਵਾ? ਉਹ ਤੇ ਸਵੇਰ ਦਾ ਨਾ ਪੈਸਿਆਂ ਨੂੰ ਹੀ ਭੱਜਾ ਫਿਰਨ ਡਿਆ, ਕਦੀ ਆੜਤੀਏ ਵੱਲ, ਕਦੀ ਕਿਸੇ ਵੱਲ। ਹੁਣ ਫੇਰ ਗਏ ਈ ਓ ਤੇ ਹੁਣ ਪਤਾ ਨਹੀਂ ਪੈਸੇ ਮਿਲ ਜਾਣ ਤੇ ਚੰਗਾ ਵਾ। ਚੰਡੀਗੜ੍ਹ ਦੇ ਤੈਨੂੰ ਪਤਾ ਹੀ ਆ ਪੁੱਤ, ਮੂੰਹ ਕਿੱਡੇ ਆ। ਐਵੇਂ ਥੋੜਾ ਉੱਥੇ ਕਿਤੇ ਦਾਖਲ ਕਰ ਲੈਂਦੇ ਤੇ ਪੈਸੇ ਨਾਲ ਹੀ ਗੱਲਾਂ ਹੀ ਉਹ ਉੱਥੇ ਤੇ।
ਮਾਸੀ ਜੀ, ਛੱਡ ਦੋ ਗੱਲਾਂ। ਹਸਪੀਟਲ ਭਾਵੇਂ ਇੱਥੋਂ ਦਾ ਤੇ ਭਾਵੇਂ ਚੰਡੀਗੜ੍ਹ ਦਾ, ਹਸਪੀਟਲਾਂ 'ਚ ਤਾਂ ਰੱਬ ਨਾ ਹੀ ਵਾੜੇ ਕਿਸੇ ਨੂੰ ਤੇ ਚੰਗੀ ਗੱਲ ਆ। ਘਰ ਘਰ ਖਾਲੀ ਹੋ ਜਾਂਦੇ ਆ।
ਕੀ ਕਰਾਂ ਪੁੱਤ, ਹੁਣ ਦੁੱਖ ਤੇ ਬਹੁਤ ਵਾ।
ਚੱਲ ਤੁਸੀਂ ਐਵੇਂ ਨਾ ਏਦਾਂ ਮਨ ਛੋਟਾ ਕਰੋ, ਹੌਸਲਾ ਕਰੋ।
ਹੌਸਲਾ ਨਹੀਂ ਨਾ ਹੁੰਦਾ। ਘਰ ਵੇਖੋ ਖਾਲੀ ਪਿਆ, ਕਿੰਨੀਆਂ ਬਰਕਤਾਂ ਈ, ਕਿੰਨੀਆਂ ਰੌਣਕਾਂ ਈ ਘਰ ਦੇ ਵਿੱਚ।
ਇਹ ਤੇ ਗੱਲ ਮਾਸੀ ਜੀ ਹੈਗੀ ਆ। ਵੇਖ ਕੇ ਤਾਂ ਬੜਾ ਦੁੱਖ ਹੋਣ ਡਿਆ। ਜਦੋਂ ਆਈਦਾ ਤੇ ਕਿਤੇ ਚਹਿਲ ਮਹਿਲ ਹੁੰਦੀ ਸੀ ਇੱਥੇ, ਤੇ ਅੱਜ ਇੱਥੇ ਕੋਈ ਜੀ ਨਹੀਂ ਵਿਖਣ ਡਿਆ।
ਗੁਰਨਾਮ ਹੀ ਤੇ ਉਧਰੋਂ ਵੀ ਆ ਗਿਆ, ਉਧਰੋਂ ਵੀ ਆ ਗਿਆ। ਜਰੀ ਕੁ ਨਾ ਆਉਣਾ ਤੇ ਮੈਂ ਕਦੀ ਹਵੇਲੀ ਵੱਲ ਜਾਣਾ, ਕਦੀ ਮੈਂ ਘਰ ਵੇਖਣਾ ਵੀ ਹਾਏ ਅਜੇ ਤੱਕ ਆਇਆ ਨਹੀਂ। ਜਿਹੜਾ ਹੁਣ ਘਰ ਨੀਗਾ ਤੇ ਮੈਨੂੰ ਹੌਲ ਪੈਣ ਡਏ ਆ।
ਮਾਸੀ ਜੀ, ਏਦਾਂ ਨਾ ਕਰੋ, ਐਵੇਂ ਦਿਲ ਛੋਟਾ ਕਰਨ ਡਏ ਆ। ਜੋ ਰੱਬ ਨੂੰ ਮਨਜ਼ੂਰ ਆ, ਹੋਣਾ ਤੇ ਉਹ ਹੀ ਆ। ਐਵੇਂ ਨਾ ਫਿਕਰ ਕਰੀ ਜਾਓ।
ਚੱਲ ਧੀਏ, ਇੱਥੇ ਬੈਠੇ ਰਹਿਣਾ ਵਾ, ਗਰਮੀ ਗੋਡੇ ਗੋਡੇ ਆ। ਆ ਅੰਦਰ ਪੱਖੇ ਥੱਲੇ ਆ ਜਾ ਮੇਰੀ ਧੀ, ਇੱਥੇ ਥੋੜੀਆਂ ਸਾਰੀਆਂ ਗੱਲਾਂ ਕਰ ਲਾਂਗੇ। ਆ ਨਾਲੇ ਚਾਹ ਪਾਣੀ ਬਣਾਉਨੇ ਆ ਤੇ ਨਾਲੇ ਪੀਨੇ ਆ।
ਨਹੀਂ ਨਹੀਂ ਮਾਸੀ ਜੀ, ਚਾਹ ਕੀ ਪੀਣੀ ਆ? ਜਦੋਂ ਮੈਂ ਪੀਣੀ ਹੋਊਗੀ ਮੈਂ ਆਪੇ ਪੀ ਲੂੰਗੀ। ਆਪਣਾ ਹੀ ਤੇ ਘਰ ਵਾ, ਕਿਹੜਾ ਬਗਾਨਾ ਵਾ।
ਤੇ ਭਾਜੀ, ਮੈਂ ਨਾ ਕਿਤੇ ਤੁਹਾਨੂੰ ਵੇਖਿਆ ਵਾ ਅੱਗੇ।
ਸਰ, ਮੈਂ ਵੀ ਸੋਚਣ ਡਿਆ ਕਿ ਤੁਹਾਨੂੰ ਮੈਂ ਕਦੀ ਵੇਖਿਆ ਕਦੀ, ਪਰ ਮੈਂ ਵੀ ਸੋਚਿਆ ਮੈਂ ਇਸ ਬੰਦੇ ਵਰਗੇ ਬੰਦੇ ਹੋਣੇ ਆ, ਪਰ ਹੋ ਨਹੀਂ ਸਕਦਾ ਵੀ ਉਹ ਹਨਾ।
ਤੇ ਪਿੰਡ ਕਿਹੜਾ ਜੀ ਆਪਣਾ?
ਸਰ, ਮੇਰਾ ਪਿੰਡ ਭਾਮ ਆ।
ਅੱਛਾ, ਭਾਮ ਆ।
ਤੁਹਾਡਾ ਪਿੰਡ ਕਿਹੜਾ ਭਲਾ?
ਹੈ ਤੇ ਮੈਂ ਤੁਹਾਡਾ ਗੁਆਂਢੀ ਆ। ਮੈਂ ਕੁੜੀ ਵੱਲ ਵੇਖ ਕੇ ਸੋਚਣ ਆ ਕਿ ਮੈਂ ਕੁੜੀ ਵੇਖੀ ਆ ਕਿਤੇ।
ਸਰ, ਅਸਲ ਤੁਹਾਡਾ ਪਿੰਡ ਕਿਹੜਾ ਉਦਾਂ?
ਮੇਰਾ ਪਿੰਡ ਤੇ ਤੁਹਾਡੇ ਲਾਗੇ ਹੀ ਆ, ਮਠੋਲਾ ਪਿੰਡ ਆ ਮੇਰਾ।
ਅੱਛਾ ਅੱਛਾ ਜੀ।
ਤੇ ਮੈਂ ਅੱਗੇ ਸੋਚਣ ਡਿਆ ਵਾਂ ਕਿ ਮੈਂ ਗੁੱਡੀ ਕਿਤੇ ਵੇਖੀ ਆ, ਪਰ ਮਾਫ ਕਰਿਓ, ਜਿੱਥੇ ਤੱਕ ਮੈਨੂੰ ਚੇਤਾ ਨਾ,
ਹਾਂਜੀ।
ਐਸ ਗੁੱਡੀ ਦੇ ਭਰਾ ਨੇ ਨਾ ਇਹਦੇ ਮੁੰਡੇ ਨੂੰ ਮਾਰਿਆ ਸੀਗਾ।
ਹਾਂਜੀ ਹਾਂਜੀ ਸਰ, ਉਹੀ ਆ।
ਉਹੀ ਹੈ ਨਾ?
ਹਾਂਜੀ, ਸਾਡਾ ਪਿੰਡ ਭਾਮ ਆ ਸਰ।
ਅੱਛਾ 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 ਠੀਕ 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 ਹਾਂ, ਤੁਸੀਂ ਵੀ ਸ਼ਾਇਦ ਉਦੋਂ ਮੇਰੇ ਘਰ ਆਏ ਸੀ।
ਤੇ ਸਾਲੇ ਮੇਰੇ ਦਾ ਨਾਮ ਹੈ ਸ਼ਿੰਦਾ। ਉਹਨੇ ਹਾਂਜੀ, ਤੁਸੀਂ ਸਰਪੰਚ ਹੀ ਨਾ ਪਿੰਡ ਦੇ?
ਹਾਂ, ਮੈਂ ਪਿੰਡ ਦਾ ਸਰਪੰਚ ਵੀ ਹਾਂ ਮੌਜੂਦਾ।
ਠੀਕ ਆ ਜੀ, ਵਧੀਆ ਗੱਲ ਆ।
ਹਾਂਜੀ ਹਾਂਜੀ।
ਸਰ, ਉਹ ਦੁੱਖ ਦੀ ਮਾਰੀ ਨਾ ਇੱਥੇ ਪਹੁੰਚੀਏ। ਇੱਕ ਮੁੰਡਾ ਸਾਡਾ ਸਿੰਦੇ ਮੇਰੇ ਸਾਲੇ ਨੇ ਮਾਰਤਾ ਸੀ ਨਾ, ਜਿਹੜਾ ਛੋਟਾ ਮੁੰਡਾ ਸੀ ਨਾ ਸਾਡਾ, ਉਹ ਘਰ ਚ ਕਲੇਸ਼ ਸਰ, ਮੇਰੀ ਨਾ ਜਿਹੜੀ ਭਾਬੀ ਸੀ ਨਾ, ਇੰਨਾ ਕਲੇਸ਼ ਉਹਨੇ ਪਾਤਾ ਵੀ ਸਾਡੇ ਨਸ਼ੇ ਦੇ ਨਾਂ ਲਾਤਾ ਸਾਡੇ ਮੁੰਡੇ ਦਾ ਵੀ ਨਸ਼ਾ ਕਰਦਾ ਵਾ।
ਆ ਉਹਦਾ। ਠੀਕ।
ਉਹ ਇਹ ਦੁੱਖ ਦਾ ਮਾਰਿਆ, ਘਰ ਚ ਕਲੇਸ਼ ਦਾ ਮਾਰਿਆ, ਘਰ ਸਾਡੇ ਚਲ ਗਿਆ ਵਾ।
ਠੀਕ।
ਉਹਦੇ ਕਾਰਨ ਇਹਨੂੰ ਅਟੈਕ ਸਰ ਆਇਆ ਵਾ।
ਬਹੁਤ ਮਾੜਾ ਹੋਇਆ।
ਹਾਂਜੀ।
ਪਹਿਲਾਂ ਚਲੋ ਵਿਚਾਰੀ ਨਾਲ ਇਦਾਂ ਹੋ ਗਿਆ।
ਸਰ, ਬਹੁਤ ਸਾਡੇ ਘਰ 'ਚ ਇੰਨੀ ਪ੍ਰੋਬਲਮ ਚੱਲਣ ਡਈ ਨਾ, ਇੰਨਾ ਕਪੱਤ ਸਾਡੇ ਘਰ ਪਿਆ ਸੀ ਨਾ, ਸਾਰਾ ਕਲੇਸ਼ ਇੱਥੇ ਪੈ ਗਿਆ ਵਾ। ਇਹ ਟੈਨਸ਼ਨ ਲੱਗੀ ਬਹੁਤ ਜ਼ਿਆਦਾ।
ਠੀਕ ਆ।
ਮੁੰਡੇ ਦੀ ਟੈਨਸ਼ਨ ਨਹੀਂ ਲੈਂਦੀ ਨਾ, ਬਹੁਤ ਜ਼ਿਆਦਾ ਹੈ।
ਕੋਈ ਨਹੀਂ, ਚਿੰਤਾ ਨਾ ਕਰੋ।
ਪਿਆਰ ਬਹੁਤ ਹਾਂਜੀ।
ਆਪਾਂ ਵਧੀਆ ਤੋਂ ਵਧੀਆ ਨਾਲ ਟ੍ਰੀਟਮੈਂਟ ਕਰਾਂਗੇ ਇੱਥੋਂ ਤੇ ਕੋਸ਼ਿਸ਼ ਹੈ ਕਿ ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਤੁਹਾਨੂੰ ਛੁੱਟੀ ਦੇ ਦਈਏ।
ਠੀਕ ਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਬਾਕੀ ਇਹ ਕਿ ਤੁਸੀਂ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ।
ਨਹੀਂ ਸਰ, ਟੈਨਸ਼ਨ
ਨਾ ਜੇ ਕੋਈ ਰਹਿਣ ਸਹਿਣ ਦਾ ਹੈਗਾ ਟਿਕਾਣਾ ਤਾਂ ਠੀਕ ਹੈ, ਨਹੀਂ ਤੇ ਮੇਰਾ ਲਾਗੇ ਗੈਸਟ ਹਾਊਸ ਹੈਗਾ ਵਾ ਜਿੱਥੇ ਮੈਂ ਰੁਕਿਆ ਵਾ।
ਕੋਈ ਗੱਲ ਨਹੀਂ ਸਰ, ਸਰ ਜਾਂਦਾ ਬੜਾ ਵਧੀਆ, ਲਾਗੇ ਬੈੱਡ ਹੈਗਾ, ਮੈਂ ਥੱਲੇ ਲੰਮਾ ਪੈ ਜਾਣਾ, ਜੇ ਲੋੜ ਹੋਊ ਤਾਂ ਮੈਂ ਤੁਹਾਨੂੰ ਦੱਸ ਦੂੰ ਸਰ।
ਜੇ ਰੋਟੀ ਪਾਣੀ ਦੀ ਲੋੜ ਆ ਦੱਸ ਦਿਆ ਕਰੋ ਮੇਰੇ।
ਨਹੀਂ ਨਹੀਂ ਸਰ, ਰੋਟੀ ਖਾ ਲੈਣਾ ਮੈਂ ਇੱਥੇ ਹੋਟਲ ਲਈ ਦੀ ਲਾਗੇ।
ਨਹੀਂ, ਮੈਂ ਜੇ ਕਿਸੇ ਵੀ ਚੀਜ਼ ਦੀ ਲੋੜ ਆ ਦੱਸ ਦਿਓ, ਕੋਈ ਝੱਗੇ
ਨਹੀਂ ਸਰ, ਕੋਈ ਨਹੀਂ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਇਹ ਠੀਕ ਹੋ ਜੇ ਨਾ ਤੇ ਸਭ ਕੁਝ ਵਿੱਚੇ ਠੀਕ ਹੈ ਸਰ।
ਨਹੀਂ ਹੋ ਜਾਣਾ ਵਾ ਠੀਕ ਇਹਨੇ, ਕੋਈ ਗੱਲ ਨਹੀਂ। ਤੇ ਇਹ ਥੋੜੀ ਜਿਹੀ ਇਹਦੀ ਤੁਸੀਂ ਕੇਅਰ ਕਰਿਓ ਤੇ ਇਹਦੇ ਲਾਗੇ ਕੋਈ ਇਹੋ ਜਿਹੀ ਦੁੱਖ ਤਕਲੀਫ ਵਾਲੀ ਗੱਲ ਨਹੀਂ ਕੀ ਕਰਨੀ।
ਨਹੀਂ ਸਰ, ਇੱਥੇ ਮਤਲਬ ਠੀਕ ਆ ਜੀ, ਮੈਂ ਖਿਆਲ ਰੱਖੂ ਪੂਰਾ।
ਕੋਈ ਟੈਨਸ਼ਨ ਨਹੀਂ ਦੇਣੀ ਇਹਨਾਂ ਨੂੰ ਕਿਸੇ ਵੀ ਚੀਜ਼ ਦੀ। ਹਾਂਜੀ, ਬਾਕੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਹਾਂਜੀ।
ਕਿ ਪਿੰਡ ਸ਼ਿੰਦੇ ਨੂੰ ਸੁਨਾ ਕਲਾਈਏ?
ਨਾ ਸਰ, ਉਹਨੂੰ ਨੀ ਦੱਸਿਓ। ਜੇ ਕਿਤੇ ਉਹਨੇ ਸਾਹਮਣੇ ਨੂੰ ਵੇਖ ਲਿਆ ਨਾ, ਇਹਨੇ ਫੇਰ ਬਿਮਾਰ ਹੋ ਜਾਣਾ ਵਾ। ਉਹਨੂੰ ਤੇ ਵੇਖਣਾ ਨਹੀਂ ਚਾਹੁੰਦੀ ਸਾਰੇ।
ਨਹੀਂ, ਉਦੋਂ ਤੁਹਾਡਾ ਕੰਪਰੋਮਾਈਜ਼ ਮੈਂ ਕਰਵਾ ਦਿੱਤਾ ਸੀ।
ਠੀਕ ਕਰਾਤਾ, ਪਰ ਰਿਸ਼ਤੇ ਖਤਮ ਹੋ ਗਏ ਸਰ। ਅਸੀਂ ਕਹਿਤਾ ਸੀ ਵੀ ਤੂੰ ਸਾਡੇ ਲਈ ਮਰ ਗਿਆ, ਅਸੀਂ ਤੇਰੇ ਲਈ ਮਰ ਗਏ। ਜਦੋਂ ਸਾਰਾ ਸਾਡਾ ਇਹਨਾਂ ਨੇ ਕੰਮ ਹੀ ਸਾਡਾ ਘਰ ਹੀ ਬੇੜਾ ਗਰਕ ਕਰਤਾ, ਅਸੀਂ ਉੱਥੇ ਮਿਲਣਾ ਕੀ ਕਰਨਾ ਫਿਰ?
ਚਲੋ ਕੋਈ ਨਹੀਂ, ਬਾਕੀ ਸਾਡਾ ਸਟਾਫ ਜਿਹੜਾ ਨਾ ਬਹੁਤ ਮਿਲਣਸਾਰ ਵਾ। ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ ਤੇ ਤੁਸੀਂ ਸਾਡੇ ਸਟਾਫ ਨੂੰ ਦੱਸ ਦੇਣਾ ਵਾ ਤੇ ਤੁਹਾਨੂੰ ਉਹ ਚੀਜ਼ ਜਿਹੜੀ ਮੁਹੱਈਆ ਕਰਵਾ ਦੇਣਗੇ ਉਸੇ ਵੇਲੇ।
ਨਹੀਂ ਸਰ, ਤੁਹਾਡਾ ਸਟਾਫ ਨਾ ਦੀਦੀ ਬਹੁਤ ਚੰਗੇ ਆ, ਬੜਾ ਖਿਆਲ ਰੱਖਦੇ ਸਾਡਾ ਤੇ ਦੋ ਤਿੰਨ ਦਿਨ ਹੀ ਰਾਤ ਰਹਿੰਦੇ ਉੱਠ ਕੇ। ਇੰਨਾ ਬੜਾ ਹੁੰਦਾ ਸਰ।
ਹਾਂਜੀ, ਤੇ ਇਹ ਦੱਸੋ ਚਾਹ ਪੀਓ, ਚਾਹ ਮੰਗਾਵਾਂ?
ਨਹੀਂ ਕੋਈ ਨਹੀਂ ਸਰ, ਮਿਹਰਬਾਨੀ, ਹੁਣ ਚਾਹ ਚ ਮੈਂ ਪੀ ਲਈ ਆ।
ਠੀਕ ਹੈ ਜੀ।
ਤੇ ਇਹ ਠੀਕ ਹੋ ਜੇ ਸਭ ਕੁਝ ਸਰ ਵਿੱਚ ਹੀ ਆ ਜਾਣਾ।
ਨਹੀਂ ਚਲੋ ਕੋਈ ਨਹੀਂ, ਠੀਕ ਹੋ ਜਾਣਾ, ਪਰਮਾਤਮਾ ਅੱਗੇ ਅਰਦਾਸ ਕਰੋ।
ਠੀਕ ਆ ਸਰ।
ਹਾਂਜੀ।
ਚੰਗਾ ਸਰ, thank you.
ਠੀਕ ਹੈ ਜੀ, ਠੀਕ ਹੈ ਜੀ।
ਮੈਂ ਵੇਖਾਂ ਜਾ ਕੇ ਉਹਨੂੰ।
ਕਰਨ, ਕਰਨ, ਕਰਨ।